ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਜਵੰਦ ਸਿੰਘ ਜੀ ਮਹਾਰਾਜ। ਆਪ ਨੇ ਮਤਾ ਪੱਕਾ ਕਰਕੇ ਅਰਦਾਸਾ ਸੋਧਿਆ, ਹੇ ਨਿਰੰਕਾਰ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿੰਨਾ ਚਿਰ ਆਪ ਪ੍ਰਸ਼ਾਦ ਨਹੀਂ ਛਕਦੇ, ਦਾਸਾਂ ਨੇ ਵੀ ਨਹੀਂ ਛਕਣਾ। ਗਰੀਬ ਨਵਾਜ ਜੀ, ਆਪ ਪ੍ਰਸ਼ਾਦ ਛਕੋ ਤੇ ਆਪਣੇ ਸੇਵਕਾਂ ਨੂੰ ਪਵਿੱਤਰ ਹੱਥਾਂ ਨਾਲ ਆਪਣਾ ਸੀਤ ਪ੍ਰਸਾਦ ਬਖਸ਼ੋ। ਪ੍ਰਸਾਦ ਸਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਉਪਰੋਕਤ ਅਰਦਾਸਾ ਸੋਧ ਕੇ ਰੱਖ ਦਿੱਤਾ ਤੇ ਆਪ ਹਜ਼ੂਰੀ ਵਿੱਚ ਸਜ ਗਏ। ਇੱਕ ਦਿਨ ਪੂਰਾ ਬੀਤ ਗਿਆ, ਨਾ ਦਰਸ਼ਨ ਹੋਏ, ਨਾ ਹੀ ਪ੍ਰਸ਼ਾਦ ਨੂੰ ਭੋਗ ਲੱਗਿਆ। ਦੂਜਾ ਦਿਨ ਹੋਇਆ, ਪ੍ਰਸ਼ਾਦ ਤਾਜ਼ਾ ਤਿਆਰ ਕਰਕੇ ਗੁਰੂ ਸਾਹਿਬ ਅੱਗੇ ਰੱਖ ਕੇ ਫਿਰ ਉਸੇ ਤਰ੍ਹਾਂ ਕੀਤਾ। ਤੀਜੇ ਦਿਨ ਪ੍ਰਸ਼ਾਦ ਤਿਆਰ ਕਰਕੇ ਅਰਦਾਸ ਕੀਤੀ, ਇਉਂ ਬੇਨਤੀ ਕਰਦੇ ਹਨ: ਮੇਰੇ ਬਾਬਾ ਜੀ ਦਿਓ ਦਰਸ਼ਨ, ਮੇਰੇ ਬਾਬਾ ਜੀ ਦਿਓ ਦਰਸ਼ਨ, ਦਿਓ ਦਰਸ਼ਨ ਅੱਖੀਆਂ ਤਰਸਨ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ ਦਿਓ ਦਰਸ਼ਨ। ਉਡੀਕਾਂ ਕਰਦਿਆਂ ਤੀਜਾ ਦਿਨ ਵੀ ਬੀਤ ਗਿਆ। ਚੌਥੇ ਦਿਨ ਸਵੇਰੇ ਫਿਰ ਤਾਜ਼ਾ ਪ੍ਰਸ਼ਾਦ ਤਿਆਰ ਕੀਤਾ, ਥਾਲ ਵਿੱਚ ਪਰੋਸ ਕੇ ਗੁਰੂ ਸਾਹਿਬ ਅੱਗੇ ਧਰ ਅਰਦਾਸਾਂ ਕਰ ਬੇਨਤੀਆਂ ਕਰਦੇ ਹਨ। ਪਰ ਚੌਥਾ ਦਿਨ ਵੀ ਖਾਲੀ ਚਲਾ ਗਿਆ। ਪੰਜਵੇਂ ਦਿਨ ਫੇਰ ਪਹਿਲਾਂ ਦੀ ਤਰ੍ਹਾਂ ਪ੍ਰਸ਼ਾਦ ਤਾਜ਼ਾ ਤਿਆਰ ਕੀਤਾ, ਅਰਦਾਸਾ ਸੋਧਿਆ ਤੇ ਬਹਿ ਗਏ। ਉਡੀਕਾਂ ਵਿੱਚ ਸਰੀਰਾਂ ਦੀ ਅਵਸਥਾ ਇਸ ਪ੍ਰਕਾਰ ਹੋ ਗਈ। ਆਸ਼ਿਕਾਂ ਰਾ ਨੌ ਨਿਸ਼ਾਨੇ ਦਰ ਨਜ਼ਰ, ਆਹ ਸਰਦੋ ਕਮ ਗੁਫਤਨੀ ਖ਼ਵਾਬਸ ਹਰਾਮ, ਇੰਤਜ਼ਾਰੀ ਬੇਕਰਾਰੀ ਬੇਸਬਰ। ਆਸ਼ਿਕਾਂ ਦੀਆਂ ਨੌ ਨਿਸ਼ਾਨੀਆਂ ਹਨ। ਆਹ ਸਰਦੋ, ਪਿਆਰੇ ਦੀ ਯਾਦ ਠੰਡੇ ਹੋ ਕੇ ਲੈਂਦੇ ਰਹਿਣਾ। ਰੰਗ ਜ਼ਰਦੋ, ਉਦਾਸੀ ਵਿੱਚ ਖੂਨ ਸੁੱਕ ਜਾਣਾ ਤੇ ਚਿਹਰੇ ਤੇ ਪਲੱਤਣ ਆ ਜਾਣੀ। ਚਸ਼ਮ ਤਰ, ਹਰ ਵੇਲੇ ਅੱਖਾਂ ਪਿਆਰੇ ਦੀ ਯਾਦ ਵਿੱਚ ਤਰ ਕਹੀਏ ਕਿ ਰੋਂਦੀਆਂ ਹਨ। ਕਮ ਖੁਫਤਨੀ, ਖਾਣਾ ਪੀਣਾ ਵੀ ਭੁੱਲ ਗਿਆ। ਕਮ ਗੁਫਤਨੀ, ਗੱਲ ਕਰਨ ਨੂੰ ਵੀ ਜੀਅ ਨਹੀਂ ਕਰਦਾ। ਇਹ ਸਰੀਰ ਦੀ ਅਵਸਥਾ ਹੋ ਜਾਣ ਤੇ ਵੀ ਦਰਸ਼ਨ ਨਾ ਹੋਏ। ਇੰਜ ਕੁਝ ਹੋਣ ਤੇ ਵੀ ਹੌਸਲਾ ਨਹੀਂ ਹਾਰਿਆ ਤੇ ਛੇਵੇਂ ਦਿਨ ਵੀ ਰੋਜ਼ ਅਨੁਸਾਰ ਪ੍ਰਸ਼ਾਦ ਤਿਆਰ ਕਰ ਥਾਲ ਸਜਾ ਕੇ ਗੁਰੂ ਸਾਹਿਬ ਅੱਗੇ ਧਰ ਕੇ ਅਰਦਾਸ ਸ਼ੁਰੂ ਕੀਤੀ। ਸਰੀਰ ਕਾਫੀ ਕਮਜ਼ੋਰ ਹੋ ਚੁੱਕੇ ਹੋਣ ਕਰਕੇ ਅਰਦਾਸਾਂ ਕਰਦੇ ਕਰਦੇ ਦੋਵੇਂ ਸਰੀਰ ਡਿੱਗ ਪੈਂਦੇ ਹਨ ਤੇ ਇਉਂ ਭਾਖਦਾ ਕਿ ਨਿਰੰਕਾਰ ਦੇ ਚਰਨਾਂ ਵਿੱਚ ਹੀ ਪੁੱਜ ਕੇ ਦਰਸ਼ਨ ਕਰਨਗੇ।